ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਤੁਹਾਨੂੰ ਪੌਂਚੇ ਉੱਤੇ ਡਿਜ਼ਾਈਨ ਬਣਾਉਣਾ ਦੱਸਾਂਗੇ, ਕਮੀਜ਼ ਨਾਲ ਦਾ ਕੱਪੜਾ ਲਾ ਕੇ ਕਿਵੇਂ ਡਿਜ਼ਾਈਨ ਬਣਦਾ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਪਹਿਲਾਂ ਆਪਾਂ 2.5 2.5 ਇੰਚ ਦੇ ਚੌਰਸ ਕੱਪੜਾ ਕੱਟ ਲੈਣਾ ਬਾਕਸ ਵਾਲਾ, ਠੀਕ ਹੈ ਜੀ। ਚੌਰਸ ਕੱਪੜਾ ਲੈ ਲੈਣਾ, 2.5 2.5 ਇੰਚ ਤੇ ਕੱਟਣਾ ਇਹ, ਠੀਕ ਹੈ ਜੀ। ਇੱਕੋ ਜਿਹੇ ਹੋਣੇ ਚਾਹੀਦੇ ਆ ਸਾਰੇ। ਠੀਕ ਹੈ ਜੀ। ਇਹ ਚੌਰਸ ਕੱਟ ਲੈਣੇ ਆਪਾਂ, ਫਿਰ ਆਪਾਂ ਇਹ ਪੌਂਚੇ ਤੇ ਅਟੈਚ ਕਰਾਂਗੇ ਇਹਨੂੰ ਇੱਦਾਂ ਦੋ ਵਾਰ ਫੋਲਡ ਕਰਕੇ। ਬਹੁਤ ਹੀ ਸੋਹਣਾ ਡਿਜ਼ਾਈਨ ਬਣੂਗਾ, ਤੁਸੀਂ ਦੇਖਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਹੁਣ ਆਪਾਂ ਜਿਹੜੇ ਉਹ ਕੱਟੇ ਸੀਗੇ ਚੌਰਸ ਕੱਪੜਾ, ਚੌਰਸ ਕੱਟਿਆ ਸੀਗਾ ਕਮੀਜ਼ ਨਾਲ ਦਾ, ਇਹਨੂੰ ਡਬਲ ਫੋਲਡ ਕਰਨਾ ਹੈ। ਪਹਿਲਾਂ ਇੱਦਾਂ ਇੱਧਰੋਂ ਫੋਲਡ ਕਰਨਾ, ਫਿਰ ਦੂਸਰੀ ਤਰਫ ਫੋਲਡ ਕਰਨਾ। ਇਹ ਹੁਣ ਆਪਾਂ ਨੀਚੇ ਪੌਂਚੇ ਤੋਂ ਆਪਾਂ ਪੌਂਚਾ ਬਣਾਇਆ ਪਹਿਲਾਂ, ਪੌਂਚੇ ਤੋਂ ਨੀਚੇ ਵਾਲੇ ਪਾਸੇ ਤੋਂ ਲਾਉਣੇ ਸ਼ੁਰੂ ਕਰਨੇ ਆ। ਜੇ ਉੱਪਰ ਤੋਂ ਲਾ ਲਓ, ਤੁਹਾਡੀ ਮਰਜ਼ੀ ਆ, ਜਿੱਦਾਂ ਤੁਹਾਨੂੰ ਵਧੀਆ ਲੱਗਦਾ, ਠੀਕ ਹੈ ਜੀ। ਇੱਦਾਂ ਕਰਕੇ ਲਾ ਲੈਣੇ ਆ। ਇਹ ਕਮੀਜ਼ ਨਾਲ ਦਾ ਕੱਪੜਾ ਸਾਰੇ ਤੇ ਸਾਰੇ ਪੌਂਚੇ ਤੇ ਲਾ ਲੈਣੇ ਆਪਾਂ ਇਹ ਇੱਦਾਂ ਕਰ ਕਰਕੇ ਸਾਰੇ। ਤੁਸੀਂ ਦੇਖਿਓ ਕਿੰਨਾ ਸੋਹਣਾ ਡਿਜ਼ਾਈਨ ਬਣਦਾ ਹੈ। ਇੱਕ ਵਾਰ ਮੇਰੀ ਵੀਡੀਓ ਨੂੰ ਦੇਖ ਕੇ ਬਣਾ ਕੇ ਜ਼ਰੂਰ ਦੇਖਿਓ। ਜੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਦੇਖੋ, ਇੱਦਾਂ ਸਾਰੇ ਬਣਾ ਲੈਣੇ ਇਹ। ਇੰਨਾ ਧਿਆਨ ਰੱਖਿਓ ਵੀ ਸਿੱਧਾ ਸੂਟ ਸਿੱਧਾ ਹੋਵੇ, ਪੁੱਠਾ ਪਾਸਾ ਨਾ ਹੋਵੇ ਇਹਦਾ। ਇੱਦਾਂ ਕਰਕੇ ਸਾਰੇ ਬਣਾ ਲੈਣੇ। ਹੁਣ ਆਪਾਂ ਇਹਨੂੰ ਜਿਹੜਾ ਐਕਸਟਰਾ ਕੱਪੜਾ ਉਹਨੂੰ ਕੱਟ ਦੇਣਾ। ਠੀਕ ਹੈ ਜੀ। ਅਤੇ ਹੁਣ ਆਪਾਂ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ। ਹੁਣ ਆਪਾਂ ਇਹਦੇ ਉਹ ਧਾਗੇ ਨਾ ਨਿਕਲਣ, ਇਸ ਲਈ ਆਪਾਂ ਇਹਦੇ 'ਤੇ ਇਹਦੇ ਨਾਲ ਦਾ ਹੀ ਸਲਵਾਰ ਦੇ ਨਾਲ ਦਾ ਕੱਪੜਾ ਲਾ ਲਾਂਗੇ, ਠੀਕ ਹੈ ਜੀ। ਫਿਰ ਇਹਨੂੰ ਆਹ ਵਾਲੇ ਫੋਲਡ ਕਰ ਦੇਣੇ ਸਾਰੇ, ਸਾਰੇ ਉੱਤੇ ਸਿਲਾਈ ਕਰ ਦੇਣੀ।
ਠੀਕ ਹੈ ਜੀ, ਇਹਦੇ ਨਾਲ ਦੇ ਸਲਵਾਰ ਦੇ ਨਾਲ ਦੇ ਕੱਪੜਾ ਲਾਉਣਾ, ਲਾ ਕੇ ਸਿੱਧੀ ਤੇ ਲਾਉਣਾ ਹੈ। ਫਿਰ ਇਹਦਾ ਬੈਕ ਮੋੜ ਦੇਣਾ ਆਪਾਂ ਬੈਕ ਸਾਈਡ ਤੋਂ। ਇਹਦੇ ਨਾਲ ਜਿਹੜਾ ਆਪਾਂ ਬਾਕਸ ਬਣਾਏ ਆ ਨਾ ਕੱਪੜੇ ਦਾ, ਉਹਦਾ ਧਾਗੇ ਨਹੀਂ ਨਿਕਲਣਗੇ। ਤੁਸੀਂ ਦੇਖਿਓ ਕਿੰਨਾ ਸੋਹਣਾ ਡਿਜ਼ਾਈਨ ਬਣਦਾ ਹੈ, ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ। ਇੱਦਾਂ ਇਹਨੂੰ ਫੋਲਡ ਕਰ ਦੇਣਾ ਨੀਚੇ ਤੋਂ, ਪਿਛਲੀ ਸਾਈਡ ਤੋਂ। ਸਾਰੇ ਨੂੰ ਫੋਲਡ ਕਰ ਦੇਣਾ। ਦੇਖਿਓ ਜੀ, ਇੱਦਾਂ ਫੋਲਡ ਕਰ ਦੇਣਾ ਵਿੱਚ ਨੂੰ। ਠੀਕ ਹੈ ਜੀ, ਦੇਖੋ ਕਿੰਨਾ ਸੋਹਣਾ ਡਿਜ਼ਾਈਨ। ਜੇ ਤੁਸੀਂ ਇੱਦਾਂ ਰੱਖ ਸਕਦੇ ਆ, ਇੱਦਾਂ ਬਣਾਉਣਾ ਚਾਹੁੰਦੇ ਇੱਦਾਂ ਬਣਾ ਲਓ। ਜੇ ਤੁਸੀਂ ਲੈਸ ਲਗਾਉਣੀ ਚਾਹੁੰਦੇ ਹੋ ਤਾਂ ਲੈਸ ਵੀ ਲਗਾ ਸਕਦੇ ਹੋ ਉੱਤੇ ਇਹਦੇ। ਠੀਕ ਹੈ ਜੀ, ਫਿਰ ਇਹਦੇ ਉੱਤੇ ਲੈਸ ਵੀ ਲਗਾ ਸਕਦੇ ਹੋ। ਇੱਦਾਂ ਰੱਖ ਕੇ ਉੱਪਰ ਲੈਸ ਲਗਾ ਦਿਓ। ਧਿਆਨ ਨਾਲ ਲਾ ਲਿਓ, ਬਹੁਤ ਸੋਹਣੀ ਡਿਜ਼ਾਈਨ ਲੱਗੂਗਾ ਇਹ। ਤੁਸੀਂ ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ, ਬਹੁਤ ਸੋਹਣਾ ਡਿਜ਼ਾਈਨ ਬਣਿਆ। ਇਹ ਡਬਲ ਡਬਲ ਕਰ ਦਿਓ ਸੀਣ ਨੂੰ, ਕਈ ਵਾਰ ਸੀਣ ਨਿਕਲ ਜਾਂਦੀ ਹੈ, ਇਸ ਲਈ ਹਮੇਸ਼ਾ ਡਬਲ ਕਰ ਦਿਆ ਕਰੋ ਸਿਲਾਈ ਨੂੰ। ਸਾਰੀ ਲਾ ਦੇਣੀ ਸੀਣ ਇਹਦੀ। ਠੀਕ ਹੈ ਜੀ। ਹਾਂਜੀ, ਹੁਣ ਆ ਜਿਹੜੀ ਉੱਪਰਲੀ ਸਾਈਡ ਆ ਨਾ, ਜਿਹੜੇ ਟਰਾਇੰਗਲ ਬਣੇ ਹੋਏ ਆ, ਇਹਨਾਂ ਨੂੰ ਹੁਣ ਆਪਾਂ ਸਿਲਾਈ ਨਾਲ ਪੱਕਾ ਕਰ ਦਾਂਗੇ ਸਾਰਿਆਂ ਨੂੰ, ਕਿਉਂਕਿ ਕਈ ਵਾਰ ਵਾਸ਼ ਕਰਨ ਨਾਲ ਨਿਕਲ ਜਾਂਦਾ ਆ, ਧਾਗੇ ਨਿਕਲ ਜਾਂਦੇ ਆ, ਇਸ ਲਈ ਇਹਨੂੰ ਧਿਆਨ ਨਾਲ। ਠੀਕ ਹੈ ਜੀ, ਸਾਰੇ ਨੂੰ ਇਹਨੂੰ ਪੱਕਾ ਕਰ ਦੇਣਾ ਸਿਲਾਈ ਲਾ ਕੇ, ਜਿਹੜੇ ਟਰਾਇੰਗਲ ਬਣਾਏ ਆਪਾਂ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਇੱਕ ਵਾਰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।